ਆਮ ਆਦਮੀ ਸਰਕਾਰ ਮੁਰਦਾਬਾਦ, ਆਮ ਆਦਮੀ ਸਰਕਾਰ ਮੁਰਦਾਬਾਦ, ਆਮ ਆਦਮੀ ਸਰਕਾਰ।
ਜਿੱਥੇ ਜਿੱਥੇ ਮੇਰੀ ਆਵਾਜ਼
ਦੇ ਵਿੱਚ ਇਲੈਕਸ਼ਨ ਹੋ ਰਿਹਾ ਹੋਵੇ, ਤੋਂ ਇਲਾਵਾ ਕਿਸੇ ਨੂੰ ਜਾਣ ਦਾ ਰਾਈਟ ਨਹੀਂ। ਜਾ ਕੇ ਧੱਕੇ ਮਾਰ ਕੇ ਡਿਵੀਜ਼ਨਲ ਕਮਿਸ਼ਨਰ ਨੂੰ ਪਿਛਲੇ ਸੀਟ ਤੋਂ ਕੱਢ ਦੇਣਾ।
ਕਰਨਾ ਹੀ ਕਰਨਾ ਸੀ। ਸਾਰੀਆਂ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਦੇ ਕੌਂਸਲਰਾਂ ਨੇ ਜਿਹੜੇ ਅੰਦਰ ਮੀਟਿੰਗ 'ਚ ਬੈਠੇ ਸੀ, ਉਹਨਾਂ ਨੇ ਰੋਸ ਇੰਨਾ ਕੀਤਾ, ਕਾਂਗਰਸ ਪਾਰਟੀ ਨਾਲ ਧੱਕਾ ਕਰਨਾ। ਕੱਲ ਬਿਨਾਂ ਇਲੈਕਸ਼ਨ ਤੋਂ ਇਹਨਾਂ ਅਨਾਉਂਸਮੈਂਟ ਕਰਤੀ ਮੇਅਰ ਦੀ, ਸੀਨੀਅਰ ਡਿਪਟੀ ਮੇਅਰ ਦੀ। ਮੈਂ ਕੱਲ ਰਾਤੀ ਗਿਆਰਾਂ ਵਜੇ ਡਿਬੇਟ ਵੇਖ ਰਿਹਾ ਸੀਗਾ ਚੈਨਲਾਂ ਤੇ, ਡਿਬੇਟ ਚੱਲ ਰਹੀ ਸੀ। ਉੱਥੇ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਦਾ ਨੁਮਾਇੰਦਾ, ਅਕਾਲੀ ਦਲ ਦਾ ਨੁਮਾਇੰਦਾ, ਬੀਜੇਪੀ ਦਾ ਨੁਮਾਇੰਦਾ, ਉੱਥੇ ਸਾਰੀਆਂ ਪਾਰਟੀਆਂ ਨੇ ਡਟ ਕੇ ਸੱਚਾਈ ਦਾ ਸਾਥ ਦਿੱਤਾ ਆਮ ਆਦਮੀ ਪਾਰਟੀ ਨੂੰ ਛੱਡ ਕੇ।
ਮੁਰਦਾਬਾਦ, ਨਹੀਂ ਚਲੇਗੀ, ਨਹੀਂ ਚਲੇਗੀ। ਲੋਕਤੰਤਰ ਦਾ ਕਤਲ ਹੋਇਆ ਫਿਲਮੀ ਸਟਾਈਲ ਜਿਵੇਂ ਉਹਨਾਂ ਨੂੰ ਕੀਤਾ ਗਿਆ। ਔਰ ਅਸੀਂ ਆਪਣੀ ਅੱਖੀਂ ਨਾਲ ਦੇਖਿਆ ਕਿ ਅੱਖ ਖੁੱਲ੍ਹਦੇ ਦੋ ਮਿੰਟ ਅਸੀਂ ਕੁਰਸੀ ਤੇ ਬੈਠੇ ਹਾਂ, ਉਹਨਾਂ ਨੇ ਇੱਕ ਸਕਿੰਟ ਵਿੱਚ ਸਾਡੇ ਕੋਲ ਚਾਲੀ ਸੈਕਿੰਡ ਦੀ ਖਾਧੀ ਆ।
ਤਿੰਨੇ ਪਾਰਟੀਆਂ ਇੱਕ ਬੰਨੇ ਸੀ, ਉਹ ਗੱਲ ਸੱਚਾਈ ਦੀ ਕਰ ਰਹੇ ਸੀ ਕਿ ਜੋ ਕੁਝ ਕੱਲ ਦੀ ਮੀਟਿੰਗ 'ਚ ਹੋਇਆ, ਜਿੰਨਾ ਧੱਕਾ ਹੋਇਆ, ਸਾਰੀਆਂ ਪਾਰਟੀਆਂ ਨੇ ਉੱਥੇ ਕਿਹਾ, ਤੁਸੀਂ ਤੇ ਆਪ ਚੈਨਲਾਂ ਵਾਲੇ ਹੋ।
ਉਸ ਤੋਂ ਬਾਅਦ ਉਹਨਾਂ ਨੇ ਉਸੇ ਵਕਤ ਆਪਣੇ ਮੇਅਰ ਦਾ ਚੁਣਾਵ ਕਰਤਾ। ਮੇਅਰ ਦਾ ਚੁਣਾਵ ਕਰਦੇ ਉਹ ਇਸ ਤਰ੍ਹਾਂ ਭੱਜੇ ਜਿਵੇਂ ਸੱਚੀ ਮੁੱਚੀ ਉਹ ਚੋਰਾਂ ਦੀ ਸਰਕਾਰ ਹੈਗੀ ਹੈ।
ਸੋ ਮੈਂ ਸਮਝਦਾ ਇੰਨਾ ਧੱਕਾ ਹੋਣਾ ਨਹੀਂ ਚਾਹੀਦਾ।
ਕਮਿਸ਼ਨਰ ਸਾਹਿਬ ਜਿਨ੍ਹਾਂ ਨੂੰ ਉਹਨਾਂ ਨੇ ਆਕੇ ਸੀ ਜੋ ਇੰਨੇ ਬਿਮਾਰ ਸੀ, ਉਹਨਾਂ ਨੂੰ ਆਉਣ ਦੀ ਕੀ ਲੋੜ ਸੀ?
ਸੋ ਵੇਖੋ, ਹੁਣ ਸਾਡੀ ਕਾਂਗਰਸ ਪਾਰਟੀ ਮਾਨਯੋਗ ਹਾਈ ਕੋਰਟ 'ਚ ਅੱਜ ਹੀ ਜਾ ਰਹੀ ਹੈ।
ਹਸਪੀਟਲ ਚੋਂ ਆ ਕੇ ਉਹਨਾਂ ਦਾ ਸਾਹ ਔਖਾ ਹੁੰਦਾ ਪਿਆ ਸੀ ਕਿ ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ।
ਸੋ ਮੈਂ ਸਮਝਦਾ ਕਿ ਇਹਨਾਂ ਦੇ ਉੱਤੇ, ਸਰਕਾਰਾਂ ਦੇ ਉੱਤੇ ਹੋਰ ਵੀ ਬਹੁਤ ਕੁਝ ਆ।
ਜਦਕਿ ਸਾਡੇ ਕੌਂਸਲਰ ਨੇ ਕਿਹਾ ਕਿ ਤੁਸੀਂ ਦੂਸਰੇ ਨੂੰ ਫੜਾ ਦਿਓ ਮਾਈਕ ਤੇ ਆਪਣਾ ਬੋਲੋ, ਜਦਕਿ ਕਮਿਸ਼ਨਰ ਨੇ ਵੀ ਉਹ ਗੌਰ ਨਹੀਂ ਕੀਤਾ।
ਸਾਡੀਆਂ ਜਿਹੜੀਆਂ ਨੇ ਮਾਨਯੋਗ ਕੋਰਟਾਂ ਨੇ, ਜੇ ਕਿਸੇ ਨਾਲ ਧੱਕਾ ਹੁੰਦਾ ਤੇ ਫਿਰ ਲੋਕ ਕੋਰਟਾਂ 'ਚ ਜਾਂਦੇ ਨੇ।
ਆਪ ਪਾਰਟੀ ਦਾ ਹੀ ਮੁਆਦਾ ਉੱਥੇ ਖੜਾ ਹੋਇਆ। ਉਹਨਾਂ ਨੇ ਮੋਤੀ ਭਾਟੀਆ ਦਾ ਸਿੱਧਾ ਨਾਮ ਲਿੱਤਾ, ਆਪਣਾ ਮੇਅਰ ਚੁਣਿਆ।
ਸੋ ਕਾਂਗਰਸ ਪਾਰਟੀ ਅੱਜ ਮਾਨਯੋਗ ਹਾਈ ਕੋਰਟ 'ਚ ਜਾ ਰਹੀ ਹੈ।
ਇੰਨਾ ਚਿਰ ਵਿਕਾਸ ਸੋਨੀ ਅਜੇ ਖੜੇ ਹੋਏ, ਅਸੀਂ ਸਾਰੇ ਕੌਂਸਲਰ ਨੂੰ ਪਤਾ ਹੀ ਨਹੀਂ ਚੱਲਿਆ ਕਿ ਇੱਕ ਮਿੰਟ 'ਚ ਉਹਨਾਂ ਨੇ ਤਹਿਲਕਾ ਮਚਾਤਾ।
ਅੱਜ ਸਾਡੀ ਪਾਰਟੀ ਜਿਹੜੀ ਹੈ ਉਹ ਗਵਰਨਰ ਸਾਹਿਬ ਨੂੰ ਸ਼ਾਮੀ ਛੇ ਵਜੇ ਦਾ ਟਾਈਮ ਆ, ਗਵਰਨਰ ਸਾਹਿਬ ਨੂੰ ਮਿਲ ਰਹੇ ਆ।
ਇੱਥੋਂ ਤੱਕ ਕਿ ਪੁਲਿਸ ਸਟਾਫ, ਕਮਿਸ਼ਨਰ ਸਭ ਉੱਥੋਂ ਭੱਜੇ। ਮੈਂ ਤੇ ਵਿਕਾਸ ਸੋਨੀ ਨੂੰ ਇਹੀ ਗੱਲ ਸਟੇਜ ਤੇ ਰੱਖ ਕੇ ਆਈ ਸੀ ਕਿ ਸਾਨੂੰ ਕਮਿਸ਼ਨਰ ਸਾਹਿਬ ਨੂੰ ਰੋਕਣਾ ਚਾਹੀਦਾ ਸੀ, ਪਰ ਅਸੀਂ ਸੰਗਤ ਦੇ ਮਜਬੂਰ ਹੋ ਕੇ ਕਿ ਨਹੀਂ ਵੀ ਉੱਥੇ ਰੁਕੇ।
ਉੱਥੇ ਵੀ ਅਸੀਂ ਇਹ ਸ਼ਿਕਾਇਤ ਦਰਜ ਕਰਾਉਣ ਜਾ ਰਹੇ ਹਾਂ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ ਕਿ ਜੋ ਕੁਝ ਇਹਨਾਂ ਨੇ ਘਾਣ ਕੀਤਾ ਡੈਮੋਕ੍ਰੇਸੀ ਦਾ, ਉਹ ਅਸੀਂ ਗਵਰਨਰ ਸਾਹਿਬ ਦੇ ਨੋਟਿਸ 'ਚ ਲਿਆਵਾਂਗੇ।
ਆਪ ਸਰਕਾਰ, ਪੁਲਿਸ ਸਾਰੀ ਉੱਥੋਂ ਇਸ ਤਰ੍ਹਾਂ ਭੱਜੀ ਕਿ ਉਹ ਪਲਾਨ ਸੀ। ਪਹਿਲਾਂ ਹੀ ਉਹਨਾਂ ਨੇ ਪਲਾਨ ਕੀਤਾ ਸੀ। ਸਾਡੀ ਚਾਰ ਵਾਰੀ ਤਲਾਸ਼ੀ ਹੋਈ, ਤੇ ਚਾਰ ਵਾਰੀ ਸਾਈਨ ਕਰਾਏ, ਤਾਂ ਜਾ ਕੇ ਅਸੀਂ ਉੱਥੇ ਮੌਕੇ ਤੇ ਪਹੁੰਚੇ।
ਮੈਂ ਇੱਕ ਗੱਲ ਸਾਰੀ ਪ੍ਰੈਸ ਨੂੰ ਰਿਕੁਐਸਟ ਕਰਦਾ ਤੁਹਾਡੇ ਰਾਹੀਂ ਕਿ ਸੱਚਾਈ ਦਾ ਸਾਥ ਦਿਓ।
ਕਿ ਆਪ ਦੀ ਸਰਕਾਰ ਦੀ ਜਿਹੜੀ ਟੀਮ ਸੀ, ਉਹਨੂੰ ਇੱਕ ਕਮਰੇ 'ਚ ਪਹਿਲਾਂ ਹੀ ਬਿਠਾਇਆ ਗਿਆ ਸੀ।
ਜੋ ਕੱਲ ਹੋਇਆ ਇਹ ਕਾਂਗਰਸ ਪਾਰਟੀ ਦਾ ਨਹੀਂ ਹੋਇਆ, ਇਹ ਲੋਕਾਂ ਨਾਲ ਜਿਨ੍ਹਾਂ ਨੇ ਲੋਕਾਂ ਨੇ ਵੋਟਾਂ ਪਾ ਕੇ ਕੌਂਸਲਰ ਚੁਣੇ ਸੀ।
ਅਸੀਂ ਵੱਖਰੇ ਵੱਖਰੇ ਦੋ ਦੋ ਘੰਟੇ ਆਪਣੇ ਬੈਠੇ। ਜਦ ਕਿ ਵੀਹ ਮੈਂਬਰ ਆ ਗਏ, ਅਸੀਂ ਖੁਦ ਕੀਤੀ ਕਿ ਉਹ ਵਾਕਈ ਵੀਹ ਬਾਈ ਵਿੱਚੋਂ ਦੋ ਤਿੰਨ ਉਹਨਾਂ ਦੇ ਆਪ ਦੇ ਕੌਂਸਲਰ ਸੀ, ਸ਼ਾਇਦ ਉਹ ਵੀ ਨਹੀਂ ਸੀ ਆਏ ਹੋਏ।
ਸਾਡੀ ਪਾਰਟੀ ਨੂੰ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੇ ਇਕਤਾਲੀ ਸੀਟਾਂ ਜਿਤਾ ਕੇ ਭੇਜੀਆਂ ਸਨ, ਇਹਨਾਂ ਨੂੰ ਚੌਵੀ ਸੀਟਾਂ ਬਣਾ ਜਿਤਾ ਕੇ ਦਿੱਤੀਆਂ।
ਮੈਂ ਹੈਰਾਨ ਹੈਗੀ ਹਾਂ ਕੁੰਵਰ ਵਿਜੇ ਪ੍ਰਤਾਪ ਤੇ ਕਈ ਵਾਰੀ ਨਿਊਜ਼ ਪੜ੍ਹਦੇ ਆ, ਮੈਂ ਮਾਣ ਵੀ ਕਰਦੀ ਸੀ ਕਿ ਪਰ ਉੱਥੇ ਉਹ ਵੀ ਇਸ ਤਰ੍ਹਾਂ ਖਾਸ ਕਰਕੇ ਉਹਨਾਂ ਦੇ ਐਮਐਲਏ ਐਮਐਲਏ ਪੂਰਾ ਆਪਣਾ ਸਾਰੇ ਚੁਣਦੇ ਨੇ ਐਮਐਲਏ ਕਿ ਅਸੀਂ ਇੱਕ ਇਨਸਾਨ ਉਹ ਲੈ ਜਿਹੜਾ ਸਾਡੀ ਵਾਰਡ ਦਾ।
ਤੇ ਫਿਰ ਇਹ ਚੋਰੀ ਚੋਰ ਮੋਰੀ ਰਹੀ ਆਪਣਾ ਮੇਅਰ ਬਣਾ ਲੈਣ, ਮੈਂ ਨਾ ਇਸ ਤੋਂ ਵੱਡੀ ਕੋਈ ਮਾੜੀ ਗੱਲ ਨਹੀਂ। ਕੱਲ ਡਿਬੇਟ 'ਚ ਇਹਨਾਂ ਇੱਕ ਬੀਜੇਪੀ ਦੀ ਕਾਉਂਸਲਰ ਸਾਡੀ ਭੈਣ ਸੀ, ਬੀਜੇਪੀ ਦੀ ਕਾਉਂਸਲਰ, ਮੈਂ ਸੁਣਿਆ ਸੀ, ਉਹਦੇ ਕੋਲ ਪੁੱਛਿਆ
ਸਾਹਮਣੇ ਨਾ ਕਰ ਸਕੇ।
ਉਹਦੇ ਕੋਲ ਪੁੱਛਿਆ ਮੀਡੀਆ ਵਾਲੇ ਨੇ ਵੀ ਤੁਸੀਂ ਹਾਊਸ 'ਚ ਗਏ ਹੋ, ਬੀਜੇਪੀ ਦੇ ਕਾਉਂਸਲਰ ਸੀ ਉਹ ਮੈਡਮ। ਸੋ ਉਹਨੇ ਆਖਿਆ ਜੀ ਮੈਂ ਹਾਊਸ 'ਚ ਮੌਜੂਦ ਸੀ, ਮੈਂ ਆਪ ਸੁਣਿਆ ਟੀਵੀ ਚੈਨਲ ਤੇ ਡਿਬੇਟ 'ਚ। ਉਹਨੇ ਇਹ ਗੱਲ ਕਹੀ ਹੈ ਕਿ ਮੈਂ ਹਾਊਸ 'ਚ ਗਈ ਸੀ, ਪਹਿਲਾਂ ਨਾ ਬਾਹਰ ਨਹੀਂ ਜਾਣ ਦਿੱਤਾ, ਸਾਨੂੰ ਰੋਕਿਆ। ਜੇ ਅਸੀਂ ਚਲ ਗਏ ਤੇ ਮੀਟਿੰਗ ਕੋਈ ਹੋਈ ਨਹੀਂ, ਇਹਨਾਂ ਨੇ ਇਲੈਕਸ਼ਨ ਕਰਵਾਈ ਨਹੀਂ, ਇਹਨਾਂ ਨੇ ਸਿਰਫ ਨਾਂ ਲੈ ਕੇ ਬਸ ਆ ਮੇਅਰ ਆ, ਸੀਨੀਅਰ ਡਿਪਟੀ ਮੇਅਰ ਆ, ਡਿਪਟੀ ਮੇਅਰ ਆ ਆਮ ਆਦਮੀ ਪਾਰਟੀ, ਤੇ ਉੱਥੇ ਵਾਲੀ ਮੀਟਿੰਗ ਜਿਹੜੀ ਖਤਮ ਕਰਕੇ ਬਾਹਰ ਭੱਜ ਗਏ।
ਚਰਚਾ ਚੱਲ ਰਹੀ ਕਿ ਸੀਨੀਅਰ ਡਿਪਟੀ ਮੇਅਰ
ਵਿਕਾਸ ਕਰਨਗੇ ਅੰਮ੍ਰਿਤਸਰ ਦਾ।
ਵੇਖੋ, ਮੈਂ ਇੱਥੇ ਕਿਹਾ, ਇੱਥੇ ਕਿਹਾ ਉਹਨਾਂ ਕਿ ਅਸੀਂ ਪਤਾ ਲੱਗਾ ਕਿ ਇੱਕ ਸੀਨੀਅਰ ਡਿਪਟੀ ਮੇਅਰ ਜਿਹੜੀ ਮੈਡਮ ਪ੍ਰਿਯੰਕਾ ਇਹਨਾਂ ਬਣਾਈ ਸੀ, ਉਹਨੇ ਅਸਤੀਫਾ ਦੇਤਾ, ਮੈਂ ਜਾ ਕੇ ਪਤਾ ਕਰਾ ਲਊ।
ਪਾਰਟੀ ਨੂੰ ਅਪੀਲ ਹੈ ਕਿ ਉਹਨਾਂ ਦਾ
ਭਾਈ, ਜਿਸ ਤਰੀਕੇ ਦੇ ਨਾਲ
ਪੰਜਾਬ ਸਰਕਾਰ ਮੁਰਦਾਬਾਦ,
ਆਮ ਆਦਮੀ ਪਾਰਟੀ ਸਰਕਾਰ ਨੇ ਪੁਲਿਸ ਦੇ ਜ਼ੋਰ ਦੇ ਨਾਲ
ਪੰਜਾਬ ਸਰਕਾਰ ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਔਰ ਇਹ ਦੇ ਖਿਲਾਫ
ਧੱਕੇਸ਼ਾਹੀ ਨਹੀਂ ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ।
ਅੱਜ ਅਸੀਂ ਸਾਰਿਆਂ ਨੇ ਇਹ
ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ।
ਕਿ ਇਹ ਧੱਕੇਸ਼ਾਹੀ ਬਰਦਾਸ਼ਤ ਬਿਲਕੁਲ ਨਹੀਂ ਕਰਾਂਗੇ ਔਰ ਇਹ ਧੱਕੇਸ਼ਾਹੀ ਦੇ ਖਿਲਾਫ ਅਸੀਂ ਹਾਈ ਕੋਰਟ ਦੇ ਵਿੱਚ ਅੱਜ ਸਾਡੀ ਪਾਰਟੀ ਪਹੁੰਚ ਗਈ ਹੈ। ਹਾਈ ਕੋਰਟ ਦੇ ਵਿੱਚੋਂ ਸਾਨੂੰ ਪੂਰਾ ਇਨਸਾਫ ਮਿਲਣ ਦੀ ਸੰਭਾਵਨਾ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਕਾਂਗਰਸ ਪਾਰਟੀ ਦਾ ਮੇਅਰ ਜਲਦੀ ਇਹ ਸ਼ਹਿਰ ਨੂੰ ਮਿਲੇਗਾ ਔਰ ਹਾਈ ਕੋਰਟ ਦੇ ਖਿਲਾਫ ਜਲਦੀ ਸਾਨੂੰ ਸਟੇ ਦੇਗਾ।